ਚੇਅਰਮੈਨ ਸਾਹਿਬ ਸਿਮਰਨ ਸਿੰਘ ਜੀ ਜੱਲਾ ਉਹ ਚਲਾਉਣਗੇ। ਆਓ ਮਖਦੂਮੇ ਵਾਲੇ ਸਿੰਘ ਜੀ ਦਾ ਸਨਮਾਨ ਕਰਦੇ ਹੋਏ ਸਾਰੀ ਗੁਰਸਿੱਖ ਸੰਗਤ ਰਸਨਾ ਪਵਿੱਤਰ ਕਰੋ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ 20 ਮਈ 2024 ਦਿਨ ਸੋਮਵਾਰ ਨੂੰ ਹਲਕਾ ਫਤਿਹਗੜ੍ਹ ਤੋਂ ਅਕਾਲੀ ਦਲ ਦੇ ਉਮੀਦਵਾਰ ਬਿਕਰਮਜੀਤ ਸਿੰਘ ਜੀ ਖਾਲਸਾ ਮਸ਼ਹੂਰ ਪਿੰਡ ਜਰਗ ਵਿਖੇ ਜਰਗੜੀ ਵਾਲੇ ਦਰਵਾਜ਼ੇ ਪਹੁੰਚੇ। ਸੋ ਤੁਸੀਂ ਵੇਖ ਸਕਦੇ ਹੋ ਕਿ ਇਸ ਮੌਕੇ ਪਿੰਡ ਜਰਗ ਤੋਂ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਆ ਕੇ ਬਿਕਰਮਜੀਤ ਸਿੰਘ ਜੀ ਖਾਲਸਾ ਜੀ ਦੇ ਵਿਚਾਰ ਸੁਣੇ। ਸੋ ਵੱਡੀ ਗਿਣਤੀ ਦੇ ਵਿੱਚ ਇਸ ਮੌਕੇ ਪਿੰਡ ਜਰਗ ਤੋਂ ਅਕਾਲੀ ਵਰਕਰ ਹਾਜ਼ਰ ਰਹੇ। ਸੋ ਬਿਕਰਮਜੀਤ ਸਿੰਘ ਖਾਲਸਾ ਨੇ ਵੀ ਪਹੁੰਚੇ ਹੋਏ ਲੋਕਾਂ ਨੂੰ, ਵਰਕਰਾਂ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਜੇਕਰ ਫਤਿਹਗੜ੍ਹ ਤੋਂ ਚੋਣ ਜਿੱਤਦੇ ਹਨ ਤਾਂ ਉਹ ਹਰ ਵਕਤ ਪਿੰਡ ਜਰਗ ਦੇ ਲਈ, ਪਿੰਡ ਜਰਗ ਦੀਆਂ ਸੇਵਾਵਾਂ ਦੇ ਲਈ ਉਪਲਬਧ ਰਹਿਣਗੇ।